Punjab Live 18 News ਦੀ ਟੀਮ ਪਹੁੰਚੀ ਇੱਥੇ ਦੁਸ਼ਹਿਰਾ ਗਰਾਊਂਡ, ਜਿੱਥੇ ਤੁਸੀਂ ਦੇਖੋਗੇ ਮੇਘਨਾਥ ਤੇ ਰਾਵਣ ਤੇ ਕੁੰਭਕਰਨ ਤੇ ਤਾੜਕਾ ਦੇ ਪੁਤਲੇ ਥੋੜੀ ਦੇਰ
ਤੇਰੇ ਦਿਲ ਵਿੱਚ ਵੇਖਦਾ ਤਮਾਸ਼ਾ
ਖੰਨੇ ਦੇ ਵਿੱਚ ਐਡੀ ਰੌਣਕ, ਮੈਨੂੰ ਲੱਗਦਾ ਮੈਂ ਖੰਨੇ ਬਾਰੇ ਸੁਣਦਾ ਹੁੰਦਾ ਸੀ, ਮੰਤਰੀ ਦੱਸਦੇ ਹੁੰਦੇ ਸੀ। ਅੱਜ ਆ ਕੇ ਦੇਖਿਆ, ਮੈਨੂੰ ਲੱਗਦਾ 30-40 ਹਜ਼ਾਰ ਬੰਦਾ ਹੋਣਾ ਜੀ।
ਦਿਨ ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਜੀ ਨੇ ਹੰਕਾਰੀ ਰਾਵਣ ਦਾ ਵੱਧ ਕਰਕੇ ਧਰਮ ਦੀ ਸਥਾਪਨਾ ਕੀਤੀ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸੁਣਾਉਣ ਲੱਗਿਆ ਵੇ। ਤੇਰੇ ਦਿਲ ਵਿੱਚ ਧੜਕੀ ਮੇਰੀਆਂ ਯਾਦਾਂ ਫੇਰੇ ਪਾਉਣਗੀਆਂ। ਵੇਖਦਾ ਤਮਾਸ਼ਾ।
ਬੜਾ ਵਧੀਆ ਲੱਗਿਆ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੁਸ਼ਹਿਰੇ ਦੀਆਂ, ਤੇ ਕਿਉਂਕਿ ਇਹ ਝੂਠ ਤੇ ਸੱਚ ਦੀ ਜਿੱਤ ਵਾਲਾ ਤਿਉਹਾਰ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਕਿੰਨੇ ਮੇਲੇ ਲੱਗੇ ਹੋਏ ਆ, ਛੋਟੇ ਹੁੰਦੇ ਦੇਖਦੇ ਹੁੰਦੇ ਸੀ, ਬਹੁਤ ਟਾਈਮ ਬਾਅਦ ਦੁਸ਼ਹਿਰਾ ਦੇਖਣ ਆਇਆ, ਮੰਤਰੀ ਦੇ ਨਾਲ ਆ ਜੀ ਦੇਖਣ ਆਇਆ, ਤੂੰ ਵਧੀਆ ਕੀ ਹੋਊਗਾ, ਕੁਲਵਿੰਦਰ ਵੀਰ ਮੇਲਾ ਗਾ ਰਿਹਾ ਤੇ ਖੰਨੇ ਦੇ ਵਿੱਚ ਐਡੀ ਰੌਣਕ, ਮੈਨੂੰ ਲੱਗਦਾ ਮੈਂ ਖੰਨੇ ਬਾਰੇ ਸੁਣਦਾ ਹੁੰਦਾ ਸੀ, ਮੰਤਰੀ ਦੱਸਦੇ ਹੁੰਦੇ ਸੀ। ਅੱਜ ਆ ਕੇ ਦੇਖਿਆ, ਮੈਨੂੰ ਲੱਗਦਾ 30-40 ਹਜ਼ਾਰ ਬੰਦਾ ਹੋਣਾ ਜੀ, ਸਵਾਦ ਆ ਗਿਆ ਦੇਖ ਕੇ। ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਆਪਣੀ ਸਿਹਤ ਦਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਦਾ ਖਿਆਲ ਰੱਖੋ, ਆਪਣੇ ਆਪ ਤੰਦਰੁਸਤ।
ਦੁਸ਼ਹਿਰੇ ਦੇ ਪਾਵਨ ਪਵਿੱਤਰ ਤਿਉਹਾਰ ਦੇ ਉੱਤੇ ਬਹੁਤ ਬਹੁਤ ਵਧਾਈਆਂ। ਬਦੀ ਦੇ ਉੱਤੇ ਨੇਕੀ ਦੀ ਜਿੱਤ ਹੈ ਇਹ। ਅੱਜ ਦੇ ਦਿਨ ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਜੀ ਨੇ ਹੰਕਾਰੀ ਰਾਵਣ ਦਾ ਵੱਧ ਕਰਕੇ ਧਰਮ ਦੀ ਸਥਾਪਨਾ ਕੀਤੀ ਸੀ। ਸੋ ਅੱਜ ਇਹ ਉਸ ਪ੍ਰਤੀਕ ਨੂੰ ਮੁੱਖ ਰੱਖਦੇ ਹੋਏ ਭਾਰਤ ਭਰ ਦੇ ਵਿੱਚ, ਪੰਜਾਬ ਭਰ ਦੇ ਵਿੱਚ, ਅੱਜ ਖੰਨੇ ਦੇ ਵਿੱਚ ਬੜੀ ਧੂਮ-ਧਾਮ ਨਾਲ ਦੁਸ਼ਹਿਰਾ ਮਨਾਇਆ ਜਾ ਰਿਹਾ। ਬਹੁਤ ਬਹੁਤ।
Punjab Live 18 News ਦੀ ਟੀਮ ਪਹੁੰਚੀ ਇੱਥੇ ਦੁਸ਼ਹਿਰਾ ਗਰਾਊਂਡ, ਜਿੱਥੇ ਤੁਸੀਂ ਦੇਖੋਗੇ ਮੇਘਨਾਥ ਤੇ ਰਾਵਣ ਤੇ ਕੁੰਭਕਰਨ ਤੇ ਤਾੜਕਾ ਦੇ ਪੁਤਲੇ ਥੋੜੀ ਦੇਰ ਦੇ ਅੰਦਰ ਅੰਦਰ ਹੁਣੇ ਹੀ ਇਹਨਾਂ ਨੂੰ ਰਾਮ ਜੀ ਦੁਆਰਾ ਅਗਨੀ ਭੇਟ ਕੀਤਾ ਜਾਏਗਾ। ਅਸੀਂ ਤੁਹਾਨੂੰ ਫਿਰ ਦਿਖਾਣੇ ਆ ਇੱਥੇ ਦੁਸ਼ਹਿਰਾ ਗਰਾਊਂਡ ਰਸ਼ ਦਿਖਾਣੇ ਆ। ਰਾਮ ਜੀ ਆਪਣੇ ਰੱਥ ਤੇ ਆ ਰਹੇ ਨੇ। ਕੈਮਰਾਮੈਨ ਨੂੰ ਕਹੂੰਗਾ ਚਾਰੋਂ ਤਰਫ ਦਿਖਾਓ।
ਸਾਥੀਓ, ਦੀਨੂ ਢਿੱਲੋਂ ਜੀ ਦਾ ਫੋਨ ਕਾਰ 'ਚ ਬੈਠ ਪੁੱਛੋ, ਉਹਦਾ ਫੋਨ ਗਿਰ ਗਿਆ, ਕਿਸੇ ਵੀ ਸਾਥੀ ਨੂੰ ਮਿਲੇ ਤਾਂ ਬੇਨਤੀ ਹੈ ਇੱਥੇ ਪਹੁੰਚਦਾ ਕਰ ਦਿਓ।
ਆ ਦੁਸ਼ਹਿਰੇ ਦੀ ਆਤਿਸ਼ਬਾਜ਼ੀ ਤੁਸੀਂ ਦੇਖ ਰਹੇ ਹੋ ਚੱਲ ਰਹੀ ਹੈ।
ਆਪਣੇ ਗੈਸਟ ਆਏ ਨੇ ਤਾਂ ਜੋ ਉਹਨਾਂ ਨੂੰ ਵੀ ਇਸ ਗੱਲ ਦਾ ਮਾਣ ਮਹਿਸੂਸ ਹੋਵੇ ਕਿ ਫੋਨ ਗਿਰ ਗਿਆ ਸੀ ਤਾਂ ਮੇਰੇ ਘਰ ਆ ਵੀ ਪਹੁੰਚਾ ਦਿੱਤਾ ਗਿਆ।
ਥੋੜੀ ਹੀ ਦੇਰ ਹੈ, ਥੋੜੀ ਹੀ ਦੇਰ ਵਿੱਚ ਰਾਮ ਜੀ ਦੁਆਰਾ ਅਗਨੀ ਭੇਟ
ਸੋਹਣਾ ਜੀ ਪਿਛਲੇ ਇੱਕ ਮਹੀਨੇ
ਛੱਡ ਦੇ।
ਜੈ ਸ਼੍ਰੀ ਰਾਮ।
ਲੜਦਾ ਨਹੀਂ, ਲੱਲੇ ਲੈ ਕੇ ਆਇਆ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਡੀਜੇ ਵਾਲੇ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਮਰਹੂਮ ਗਾਇਕ ਸਵਰਗੀ ਸਰਦੂਲ ਸਿਕੰਦਰ ਜੀ ਦੇ ਸੁਪੁੱਤਰ ਸਾਰੰਗ ਸਿਕੰਦਰ ਜੀ, ਉਹ ਆਪਣੇ ਪਰਿਵਾਰ ਦੇ ਨਾਲ ਸਾਡੇ 'ਚ ਪਹੁੰਚੇ ਨੇ। ਉਹਨਾਂ ਦੇ ਇੱਥੇ ਆਣੇ ਦੇ ਉੱਤੇ ਜੀ ਆਇਆਂ ਆਖਦੇ ਹਾਂ। ਰਾਵਣ ਦਹਨ ਸ਼ੁਰੂ ਹੋ ਚੁੱਕੀ ਹੈ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸਾਰੰਗ ਸਿਕੰਦਰ ਜੀ ਤੇ ਆਪ ਸਿਕੰਦਰ ਜੀ, ਆਜੋ ਭਾਜੀ, ਮੰਚ ਦੇ ਉੱਤੇ ਆਓ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਦੁਸ਼ਹਿਰਾ ਪਰਵ ਆਪਾਂ ਨੂੰ ਇਹਦੇ ਨਾਲ ਨਾਲ ਸਮਾਜ ਦੇ ਵਿੱਚ ਜੀਣ ਦਾ, ਰਹਿਣ ਦਾ ਅਤੇ ਹੋਰ ਐਸੀਆਂ ਸਿੱਖਿਆਵਾਂ ਦਿੰਦਾ ਹੈ, ਤਾਂ ਜੋ ਆਪਾਂ ਇਸ ਸਮਾਜ ਦੇ ਵਿੱਚ ਇੱਕ ਸਭਿਅ ਨਾਗਰਿਕ ਬਣ ਕੇ ਰਹਿ ਸਕੀਏ। ਪ੍ਰਭੂ ਸ਼੍ਰੀ ਰਾਮ ਜਿਹੜੇ ਇਸ ਲੋਕਤੰਤਰ ਦੇ ਇਸ ਧਰਾ ਦੇ ਉੱਤੇ ਲੋਕਤੰਤਰ ਨੂੰ ਪਹਿਲੀ ਵਾਰ ਜੇ ਕਿਸੇ ਨੇ ਸਥਾਪਿਤ ਕੀਤਾ ਤਾਂ ਪ੍ਰਭੂ ਸ਼੍ਰੀ ਰਾਮ ਨੇ ਕੀਤਾ। ਉਹਨਾਂ ਨੇ ਸਾਨੂੰ ਉਹ ਸੇਧ ਦਿੱਤੀ ਤਾਂ ਜੋ ਕਲਯੁਗ ਦੇ ਵਿੱਚ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ, ਸਮਾਜ ਦੇ ਵਿੱਚ ਇੱਥੇ ਕਿਵੇਂ ਰਹਿਣਾ, ਕਿਵੇਂ ਰਿਸ਼ਤਿਆਂ ਨੂੰ ਨਿਭਾਉਣਾ, ਉਹ ਵੀ ਸਾਨੂੰ ਉਹਨਾਂ ਨੇ ਸਿਖਾਇਆ। ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ, ਇਹ ਸਾਨੂੰ ਦੁਸ਼ਹਿਰਾ ਪਰਵ ਇਹ ਵੀ ਮੈਸੇਜ ਦਿੰਦਾ ਹੈ, ਇਹ ਵੀ ਸੰਦੇਸ਼ ਦਿੰਦਾ ਹੈ ਕਿ ਇੱਕ ਭਰਾ ਦਾ ਆਪਣੇ ਛੋਟੇ ਭਰਾ ਦੇ ਪ੍ਰਤੀ ਕੀ ਫਰਜ਼ ਹੈ, ਇੱਕ ਵੱਡੇ ਭਰਾ ਦਾ ਆਪਣੇ ਪਿਓ ਦੇ ਪ੍ਰਤੀ ਕੀ ਫਰਜ਼ ਹੈ। ਇੱਕ ਪਿਓ ਦੇ ਕਹਿਣ ਦੇ ਉੱਤੇ ਰਾਜਪਾਟ ਛੱਡ ਕੇ 14 ਸਾਲ ਦੇ ਲਈ ਬਨਵਾਸ ਚਲੇ ਜਾਣਾ, ਇਹ ਸਿੱਖਣਾ ਤਾਂ ਪ੍ਰਭੂ ਸ਼੍ਰੀ ਰਾਮ ਦੀ ਜੀਵਨੀ ਤੋਂ ਸਿੱਖਣ ਦੀ ਲੋੜ ਹੈ। ਇਹਨਾਂ ਦੀ ਜੀਵਨੀ ਨੇ ਸਾਨੂੰ ਕਲਯੁਗ ਜਿਹਦੇ ਨਾਲ ਅਸੀਂ ਆਪਣੇ ਸਮਾਜ ਦੇ ਵਿੱਚ ਇੱਕ ਸਭਿਅ ਨਾਗਰਿਕ ਬਣ ਕੇ ਜੀਵਨ ਯਾਪਨ ਕਰ ਸਕਦੇ ਹਾਂ। ਪ੍ਰਭੂ ਸ਼੍ਰੀ ਰਾਮ ਇਹਨਾਂ ਦੀ ਜੀਵਨੀ ਤੋਂ ਪਤਾ ਲੱਗਦਾ ਹੈ ਕਿ ਇੱਕ ਪਤਨੀ ਦਾ ਇੱਕ ਪਾਣੀ ਦਾ ਦੇ ਪ੍ਰਤੀ ਕੀ ਫਰਜ਼ ਆ, ਆਪਣੀ ਪ੍ਰਜਾ ਦੇ ਪ੍ਰਤੀ ਇੱਕ ਰਾਜੇ ਦਾ ਕੀ ਫਰਜ਼ ਆ। ਅੱਜ ਪ੍ਰਣ ਲਈਏ, ਪ੍ਰਭੂ ਸ਼੍ਰੀ ਰਾਮ ਦੀ ਜੀਵਨੀ ਤੋਂ ਸਿੱਖਿਆ ਲੈਂਦੇ ਹੋਏ ਆਪਾਂ ਇਹਨਾਂ ਦੀਆਂ ਅੱਛਾਈਆਂ ਨੂੰ ਆਪਣੇ ਜੀਵਨ ਦੇ ਵਿੱਚ ਲਾਈਏ, ਤਾਂ ਜੋ ਇੱਕ ਵਧੀਆ ਸਭਿਆ ਸਮਾਜ ਦੀ ਨੀਂਹ ਰੱਖੀ ਜਾਵੇ।